ਐਫ ਆਈ ਆਰ ਨੰਬਰ 2499 ਮਿਤੀ 25/9/2023 ਨੂੰ ਜਿਹੜੀ ਅੰਡਰセਕਸ਼ਨ 25 27 54 99 ਆਮ ਜੈਕਟ ਬੱਜ ਹੋਈ ਸੀ ਜਿਸ ਤੇ ਨੂੰ 4 ਪ੍ਰੋਵੀਸ਼ਨ ਆਫ ਡੈਮੇਜ ਟੂ ਪਬਲਿਕ ਪ੍ਰੋਪਰਟੀ ਐਕਟ ਤੇ ਜਿਹੜੀ ਵੀ ਐਨ ਐਸ ਦੀ 125 190 191 ਦੀ ਸਬਸੈਕਸ਼ਨ 3 ਜਿਹੜੀ ਇਹ ਸਾਡੇ ਅਸੀਂ ਐਫ ਆਈ ਆਰ ਦਰਜ ਕੀਤੀ ਸੀ ਥਾਣਾ सदर ਜਗਰਾਉ ਡਿਊਰਿੰਗ ਮਤਲਬ ਇਨਵੈਸਟੀਗੇਸ਼ਨ ਮਾਨਯੋਗ ਐਸਐਸਪੀ ਸਾਹਿਬ ਦੀ ਇਹ ਹਦਾਇਤਾ ਸੀ ਵੀ ਜਿਹੜੇ ਇਹਨਾਂ ਨੂੰ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਅਸੀਂ ਮਨ ਲਓ ਸਾਰੀ ਸਾਡੀ ਸੀਆਈਏ ਦੀ ਟੀਮ ਜਿਹੜੇ ਇੰਸਪੈਕਟਰ ਅਮਰਿਤਪਾਲ ਸਿੰਘ ਅਤੇ ਜਿਹੜੇ ਹੋਰ ਇਹਨਾਂ ਦੀ ਟੀਮ ਨੇ ਮਨ ਲਓ ਅੱਜ ਇਹਨਾਂ ਨੂੰ ਕਾਮਯਾਬੀ ਮਿਲੀ ਆ ਜਦੋਂ ਇਹਨਾਂ ਚੋਂ ਦੋ ਦੋਸ਼ੀ ਜਿਹੜੇ ਹੈਗੇ ਜਿਹਦਾ ਨਾਮ ਸੋਨੂ ਈਲੀਸ ਕੀਨੀਆ ਸਨੂ ਖੋਵਿੰਦਰ ਸਿੰਘ ਇਹ ਜਿਹੜਾ ਚਗਰਾਓ ਸਿਟੀ ਦਾ ਰਹਿਣ ਵਾਲਾ ਤੇ ਇੱਕ ਹੈਗਾ ਦੋਸ਼ੀ ਦਵਿੰਦਰ ਸਿੰਘ ਈਲਿਸ ਬਾਬਾ ਸਨੋਖ ਅਵਤਾਰ ਸਿੰਘ ਕਾਲੇਕੇ ਪਿੰਡ ਜਿਲ੍ਹਾ ਮੂਗਾ ਦਾ ਰਹਿਣ ਵਾਲਾ ਇਹਨਾਂ ਨੂੰ ਅੱਜ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਦੋਸ਼ੀਆਂ ਨੂੰ ਦੋਸ਼ੀਆਂ ਦੇ ਕੋਲੋਂ ਜਿਹੜਾ ਇੱਕ 32 ਬੋਰ ਦਾ ਪਿਸਤਲ ਤੇ ਇੱਕ ਜਿਹੜਾ ਹੈਗਾ 315 ਬੋਰ ਦਾ ਜਿਹੜਾ ਦੇਸੀ ਕਟਾ ਉਹ ਬਰਾਮਦ ਹੋਏ ਨੇ ਪਲੱਸ ਜਿਹੜੇ ਤਿੰਨ ਜਿਹੜੇ ਖੋਲ ਸਾਨੂੰ ਦੁਆਰਾ ਬੋਰ ਦੇ ਜਿਹੜੇ ਚੱਲੇ ਹੋਏ ਤਿੰਨ ਖੋਲ ਜਿਹੜੇ ਹੈਗੇ 32 ਬੋਰ ਦੇ ਜਿਹੜੇ ਚੱਲੇ ਹੋਏ ਸੀ ਤੇ ਤਿੰਨ ਫੋਲ ਹੀ ਸਾਨੂੰ 315 ਬੋਰ ਦੇ ਜਿਹੜੇ ਮਿਸਿੰਗ ਮਿਸਿੰਗ ਫਾਇਰ ਸੀਗੇ ਉਹ ਮਿਲੇ ਨੇ ਜਿਹੜਾ ਇਹ ਅੱਜ ਵੱਡੀ ਕਾਮਯਾਬੀ ਸਾਨੂੰ ਮਿਲੀ ਆ ਚਕਰਾਂਗਪੁਰਸ ਨੂੰ ਤੇ ਇਹਨਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰਕੇ ਹੁਣ ਇਹਨਾਂ ਦਾ ਨੈਕਸਟ ਜਿਹੜੀ ਇਨਵੈਸਟੀਗੇਸ਼ਨ ਕੰਪਲੀਟ ਕਰਾਂਗੇ ਇਸ ਤਰ੍ਹਾਂ ਸਲਾ ਲਾਇਸੈਂਸੀ ਹੈ ਜਾਂ ਨਹੀਂ ਹੈ ਜਸ ਨਹੀਂ ਇਹ ਲਾਇਸੈਂਸੀ ਤਾਂ ਨਹੀਂ ਜਾਪ ਰਿਹਾ ਜਿਹੜਾ ਮੁੱਢਲੀ ਉਹ ਤੋਂ ਲੱਗ ਰਿਹਾ ਵੀ ਇਹ ਇਨਲੀਗਲ ਵੈਪਨਸ ਹੈਗੇ ਫਿਰ ਵੀ ਅਸੀਂ ਨੂੰ ਡਿਊਰਿੰਗ ਅ ਇਨਵੈਸਟੀਗੇਸ਼ਨ ਨੂੰ ਵੈਰੀਫਾਈ ਕਰਾਂਗੇ ਵੀ ਕੀ ਹੈ ਕਿਹਦੇ ਕੱਤ ਸਾਰੇ ਇਸ ਸਾਮ ਵਿੱਚ ਕਿੰਨੇ ਬੰਦੇ ਤੋਂ ਤੱਕ ਪਰਚਾ ਆਇਆ ਤੇ ਕਿੰਨੇ ਬੰਦੇ ਛਡਵਾਉਗਾ ਇਸ ਚ ਟੋਟਲ 7 ਬੰਦਿਆਂ ਤੇ ਪਹਿਲੀ ਐਫਆਈਆ ਦਰਜ ਹੋਈ ਸੀ ਉਹ ਚੋਂ ਦੋ ਬੰਦੇ ਅਸੀਂ ਅਰੈਸਟ ਕਰ ਲਏ ਆ ਜੇ 5 ਚੋਂ ਫਰਾਰ ਹੈਗੇ ਉਹਨਾਂ ਦੇ ਮਗਰ ਸਾਡੀਆਂ ਸੀਆਈਏ ਦੀਆਂ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਦਿਨ ਰਾਤ ਮਤਲਬ ਲੱਗੀਆਂ ਹੋਈਆਂ ਤੇ ਜਿਹੜੇ ਹੋਰ ਕੋਈ ਇਹਨਾਂ ਦੇ ਨਾਲ ਇਨਵੋਲਵ ਹੋਣਗੇ ਉਹ ਉਹਨਾਂ ਦਾ ਰੋਲ ਸਾਹਮਣੇ ਆਊ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਹੋਊਗੀ ਸਾਰੇ ਕੋਈ ਗੱਲੋਂ ਤੱਕ ਸਾਹਮਣੇ ਆਈਏ ਪੁੱਛ ਗਏ ਕਿ ਇਹ ਸਾਰਾ ਇਹਨਾਂ ਨੇ ਚੋਰ ਚੋਰ ਜੀ ਗੋਲੀਆਂ ਚਲਾਗੇ ਰਿਆਸਵਾਰਨ ਚਾ ਕੀ ਕਾਰਨ ਸੀ ਅਸੀਂ ਇਹਨਾਂ ਦਾ ਕੱਲ ਨੂੰ ਪੁਲਿਸ ਰਿਮਾਂਡ ਲਵਾਂਗੇ ਡੂਰਿੰਗ ਇਹਨਾਂ ਦੀ ਹਲੇ ਇਨੀਸ਼ੀਅਲ ਪੁੱਛਗਿੱਛ ਤੋਂ ਇਹ ਜਿਹੜੇ ਵਿਆਹ ਫੰਕਸ਼ਨ ਤੇ ਇਕੱਠੇ ਹੋਏ ਸੀ ਵਿਆਹ ਫੰਕਸ਼ਨ ਤੋਂ ਇਹਨਾਂ ਨੇ ਮਲੋ ਉਥੇ ਫਾਇਰਿੰਗ ਜਿਹੜੀ ਉਹ ਹਵਾਈ ਫਾਇਰਿੰਗ ਕੀਤੀ ਖੁਸ਼ੀ ਨਾਮੀ ਕੀਤੀ ਹ ਅਜੇ ਤੱਕ ਤਾਂ ਇਹੀ ਮੁੱਢਲੀ ਉਹ ਤੋਂ ਬਾਕੀ ਅਸੀਂ ਇਹਨੂੰ ਇਨਵੈਸਟੀਗੇਸ਼ਨ ਚ ਜਿਹੜੇ ਮਲੋ ਫੈਕਟਸ ਨੇ ਉਹ ਕਲੀਅਰ ਹੋਣਗੇ